ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਦਾ ਸਾਡੇ YouTube channel ਤੇ ਸਵਾਗਤ ਹੈ ਜੀ। ਸੋ ਆਓ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸ਼ਬਦ ਸਿੱਖਾਂਗੇ ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ। ਇਹ ਸ਼ਬਦ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਵਤਾਰ ਗੁਰਪੁਰਬ ਲਈ ਕਰ ਰਹੇ ਹਾਂ। ਇਹ ਸ਼ਬਦ ਆਪਾਂ ਵੀਰਾਂ ਵਾਲੇ ਸਕੇਲ ਤੋਂ ਦੂਜੇ ਕਾਲੇ ਤੋਂ ਆਪਾਂ ਇਹ ਸ਼ਬਦ ਸਿੱਖਾਂਗੇ। ਕੈਰਵੇ ਤਾਲ ਦੇ ਵਿੱਚ ਇਹ ਸ਼ਬਦ ਹੈ। ਪਹਿਲਾਂ ਮੈਂ ਆਪ ਜੀ ਨੂੰ ਸਥਾਈ ਅਤੇ ਇੱਕ ਅੰਤਰਾ ਤਬਲੇ ਦੇ ਨਾਲ ਗਾਇਨ ਕਰਕੇ ਦੱਸਾਂਗਾ। ਉਸ ਤੋਂ ਬਾਅਦ ਆਪਾਂ ਸਾਰੇ ਅੰਤਰੇ, ਸਥਾਈ ਅਤੇ ਅੰਤਰੇ ਹੌਲੀ ਹੌਲੀ ਹਰਮੋਨੀਅਮ ਤੇ ਸਿੱਖਾਂਗੇ ਜੀ। ਸੋ ਆਓ ਵੀਡੀਓ ਸ਼ੁਰੂ ਕਰੀਏ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਸੋ ਆਓ ਵੀਡੀਓ ਸ਼ੁਰੂ ਕਰੀਏ ਜੀ। ਤਹੀ ਪ੍ਰਕਾਸ਼ ਹਮਾਰਾ ਭਇਓ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ, ਪਟਨਾ ਸ਼ਹਿਰ ਬਿਖੈ ਭਵ ਲਇਓ, ਤਹੀ ਪ੍ਰਕਾਸ਼ ਹਮਾਰਾ ਭਇਓ, ਤਹੀ ਪ੍ਰਕਾਸ਼ ਹਮਾਰਾ ਭਇਓ। ਮੋਰ ਪਿਤ ਪੂਰਬ ਕੀਅਸ ਪਿਆਨਾ, ਪਾਂਤ ਪਾਂਤ ਤੇ ਤੀਰਥ ਨਾਨਾ। ਜਬ ਹੀ ਜਾਤ ਤਿਰਬੇਣੀ ਪਏ, ਪੁੰਨ ਦਾਨ ਦਿਨ ਕਰਤ ਬਿਤਾਏ।
ਪਟਨਾ ਸ਼ਹਿਰ ਬਿਖੈ ਪਵਲਿਓ, ਪਟਨਾ ਸ਼ਹਿਰ ਬਿਖੈ ਪਵਲਿਓ, ਤਹੀ ਪ੍ਰਕਾਸ਼ ਹਮਾਰਾ ਭਇਓ, ਤਹੀ ਪ੍ਰਕਾਸ਼ ਹਮਾਰਾ ਭਇਓ, ਤਹੀ ਪ੍ਰਕਾਸ਼ ਹਮਾਰਾ ਭਇਓ। ਸੋ ਆਓ ਪਹਿਲਾ ਸ਼ਬਦ ਦੀ ਸਥਾਈ ਸਿੱਖੀਏ ਜੀ। ਤਹੀ ਪ੍ਰਕਾਸ਼, ਤਹੀ ਪ੍ਰਕਾਸ਼, ਤਹੀ ਪ੍ਰਕਾਸ਼ ਹਮਾਰਾ, ਹਮਾਰਾ, ਹਮਾਰਾ ਭਇਓ, ਹਮਾਰਾ ਭਇਓ, ਤਹੀ ਪ੍ਰਕਾਸ਼ ਹਮਾਰਾ, ਹਮਾਰਾ ਭਇਓ, ਹਮਾਰਾ ਭਇਓ, ਭਇਓ, ਤਹੀ ਪ੍ਰਕਾਸ਼ ਹਮਾਰਾ, ਹਮਾਰਾ ਭਇਓ, ਤਹੀ ਪ੍ਰਕਾਸ਼ ਹਮਾਰਾ ਭਇਓ। ਇੱਕ ਵਾਰੀ ਫੇਰ ਸਾਰਾ ਧਿਆਨ ਨਾਲ ਦੇਖੋ ਜੀ। ਤਹੀ ਪ੍ਰਕਾਸ਼ ਹਮਾਰਾ ਭਇਓ, ਤਹੀ ਪ੍ਰਕਾਸ਼ ਹਮਾਰਾ ਭਇਓ। ਇਸ ਤੋਂ ਬਾਅਦ ਨੈਕਸਟ, ਪਟਨਾ ਸ਼ਹਿਰ ਬਿਖੈ ਪਵਲਿਓ। ਇੱਕ ਵਾਰ ਤਾਂ ਉੱਪਰ ਹੀ ਰੁਕਣਾ, ਦੂਜੀ ਵਾਰ ਨੀਚੇ ਆਉਣਾ। ਪਹਿਲਾਂ ਉੱਪਰ ਵਾਲਾ ਦੁਬਾਰੇ ਦੇਖੋ। ਪਟਨਾ ਸ਼ਹਿਰ ਬਿਖੈ ਪਵਲਿਓ, ਪਟਨਾ ਸ਼ਹਿਰ ਬਿਖੈ ਪਵਲਿਓ, ਓ ਜਦੋਂ ਨੀਚੇ ਆਉਣਾ ਉਹ ਦੇਖੋ ਹੁਣ। ਪਟਨਾ ਸ਼ਹਿਰ ਬਿਖੈ ਪਬ ਲਇਓ ਓ। ਇੱਕ ਵਾਰੀ ਸਾਰਾ ਦੇਖਾਂਗੇ ਦੁਬਾਰੇ ਦੋਨੇ ਕਿਵੇਂ ਲਾਉਣੇ। ਪਟਨਾ ਸ਼ਹਿਰ ਬਿਖੈ ਪਬ ਲਇਓ, ਪਟਨਾ ਸ਼ਹਿਰ ਬਿਖੈ ਪਬ ਲਇਓ, ਪਟਨਾ ਸ਼ਹਿਰ ਬਿਖੈ ਪਬ ਲਇਓ, ਤਹੀ ਪ੍ਰਕਾਸ਼ ਹਮਾਰਾ ਭਇਓ, ਤਹੀ ਪ੍ਰਕਾਸ਼ ਹਮਾਰਾ ਭਇਓ। ਸੋ ਆਓ ਹੁਣ ਆਪਾਂ ਪਹਿਲਾ ਅੰਤਰਾ ਕਰਾਂਗੇ ਜੀ। ਮੋਰ ਪਿਤ ਪੂਰਬ, ਮੋਰ ਪਿਤ ਪੂਰਬ ਕੀਅਸ ਪਿਆਨਾ, ਕੀਅਸ ਪੈ, ਕੀਅਸ ਪਿਆਨਾ, ਕੀਅਸ ਪਿਆਨਾ ਆਨਾ। ਸੇਮ ਇਸੇ ਦੀ ਸਾਰੀਆਂ ਪੰਕਤੀਆਂ ਦੇਖੋ। ਮੋਰ ਪਿਤ ਪੂਰਬ ਕੀਅਸ ਪੈ, ਕੀਅਸ ਪਿਆਨਾ, ਪਾਤ ਪਾਤ ਕੇ ਤੀਰਥ ਨਾਨਾ, ਪਾਤ ਪਾਤ ਕੇ ਤੀਰਥ ਨਾਨਾ। ਇਸ ਤੋਂ ਬਾਅਦ ਨੈਕਸਟ ਪੰਕਤੀਆਂ ਦੇਖੋ। ਜਬ ਹੀ ਜਾਤ, ਜਬ ਹੀ ਜਾਤ ਤੇਰ ਬੇਣੀ ਪਏ, ਤੇਰ ਬੇਣੀ ਪਏ, ਜਬ ਹੀ ਜਾਤ ਤੇਰ ਬੇਣੀ ਪਏ, ਪੁੰਨ ਦਾਨ ਦਿਨ ਕਰਤ ਬਿਤਾਏ, ਪੁੰਨ ਦਿਨ ਕਰਤ ਬਿਤਾਏ। ਇੱਕ ਵਾਰੀ ਸਾਰੀਆਂ ਪੰਕਤੀਆਂ ਚਾਰੇ, ਹਰੇਕ ਅੰਤਰੇ ਦੇ ਵਿੱਚ ਚਾਰ ਪੰਕਤੀਆਂ ਨੇ, ਧਿਆਨ ਨਾਲ ਦੇਖੋ ਦੁਬਾਰੇ। ਮੋਰ ਪਿਤ ਪੂਰਬ ਕੀਅਸ ਪਿਆਨਾ, ਪਾਂਤ ਪਾਂਤ ਕੇ ਤੀਰਥ ਨਾਨਾ। ਜਬ ਹੀ ਜਾਤ ਤਿਰਬੇਣੀ ਪਏ, ਪੁੰਨ ਦਾਨ ਦਿਨ ਕਰਤ ਬਿਤਾਏ। ਇਸ ਤੋਂ ਬਾਅਦ ਪਟਨਾ ਸ਼ਹਿਰ ਵਾਲੀ ਪੰਕਤੀ ਉਹ ਲਾਉਣਾ, ਦੇਖੋ। ਪਟਨਾ ਸ਼ਹਿਰ ਬਿਖੈ ਪਵ ਲਇਓ, ਪਟਨਾ ਸ਼ਹਿਰ ਬਿਖੈ ਪਵ ਲਇਓ, ਤਹੀ ਪ੍ਰਕਾਸ਼ ਹਮਾਰਾ ਭਇਓ, ਤਹੀ ਪ੍ਰਕਾਸ਼ ਹਮਾਰਾ ਭਇਓ। ਨੈਕਸਟ ਅੰਤਰਾ ਦੇਖਾਂਗੇ ਜੀ। ਮਦਰ ਦੇਸ਼ ਹਮ ਕੋ ਲੈ ਆਏ, ਮਦਰ ਦੇਸ਼ ਹਮ ਕੋ ਲੈ ਆਏ, ਪਾਂਤ ਪਾਂਤ ਦਾਈਅਨ ਦੁਲਰਾਏ, ਪਾਂਤ ਪਾਂਤ ਦਾਈਅਨ ਦੁਲਰਾਏ। ਪਟਨਾ ਸ਼ਹਿਰ ਬਿਖੈ ਪਵ ਲਇਓ, ਪਟਨਾ ਸ਼ਹਿਰ ਬਿਖੈ ਪਵ ਲਇਓ, ਤਹੀ ਪ੍ਰਕਾਸ਼ ਹਮਾਰਾ ਭਇਓ, ਤਹੀ ਪ੍ਰਕਾਸ਼ ਹਮਾਰਾ ਭਇਓ। ਹੁਣ ਅਖੀਰ ਵਾਲਾ ਅੰਤਰਾ ਦੇਖਾਂਗੇ ਜੀ। ਕੀਨੀ ਅਨਕ ਪਾਂਤ ਤਨ ਰੱਛਾ, ਕੀਨੀ ਅਨਕ ਪਾਂਤ ਤਨ ਰੱਛਾ, ਦੀਨੀ ਪਾਂਤ ਪਾਂਤ ਕੀ ਇੱਛਾ, ਦੀਨੀ ਪਾਂਤ ਪਾਂਤ ਕੀ ਸਿੱਛਾ। ਜਬ ਹਮ ਧਰਮ ਕਰਮ ਮੋ ਆਏ, ਜਬ ਹਮ ਧਰਮ ਕਰਮ ਮੋ ਆਏ, ਦੇਵਲੋਕ ਤਬ ਪਿਤਾ ਸਿਧਾਏ, ਦੇਵਲੋਕ ਤਬ ਪਿਤਾ ਸਿਧਾਏ। ਪਟਨਾ ਸ਼ਹਿਰ ਬਿਖੈ ਭਵ ਲਿਓ, ਪਟਨਾ ਸ਼ਹਿਰ ਬਿਖੈ ਭਵ ਲਿਓ, ਤਹੀ ਪ੍ਰਕਾਸ਼ ਹਮਾਰਾ ਭਇਓ, ਤਹੀ ਪ੍ਰਕਾਸ਼ ਹਮਾਰਾ ਭਇਓ। ਸੋ ਆਓ, ਆਪਣਾ ਜਿਹੜਾ ਸ਼ਬਦ ਹੈ ਅੱਜ ਦਾ ਉਹ ਕੰਪਲੀਟ ਹੋ ਚੁੱਕਿਆ ਹੈ। ਆਪ ਸਾਰਿਆਂ ਨੇ ਬਹੁਤ ਹੀ ਧਿਆਨ ਦੇ ਨਾਲ ਇਸ ਸ਼ਬਦ ਨੂੰ ਲਗਾਉਣਾ ਹੈ। ਸੋ ਵੀਡੀਓ ਸਮਾਪਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।